ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਨਵੇਂ ਬਲੌਗ ਵਿੱਚ। ਅੱਗੇ ਤੁਸੀਂ ਪਿਛਲੇ ਬਲੌਗ ਵਿੱਚ ਦੇਖਿਆ ਹੀ ਹੋਣਾ ਕਿ ਆਪਾਂ ਮਿੱਟੀ ਦੀਆਂ ਟਰਾਲੀਆਂ ਲੈ ਕੇ ਆਂਦੀਆਂ, ਜਿਹੜੀਆਂ ਮਿੱਟੀ ਦੀਆਂ ਟਰਾਲੀਆਂ ਲਿਆਂਦੇ ਸੀ ਆਪਾਂ ਇਹੀ ਗਰਾਊਂਡ ਵਿੱਚ ਪਾਈਆਂ ਸੀ। ਹੁਣ ਮਿੱਟੀ ਆਪਾਂ ਖਿਲਾਰ ਕੇ ਹੁਣ ਆਪਾਂ ਐਨ ਇੱਕੋ ਜਿਹਾ ਲੈਵਲ ਕਰ ਦੇਣਾ ਜਿੰਨੇ ਥਾਂ 'ਚ ਆਪਾਂ ਗਰਾਊਂਡ ਬਣਾਉਣੀ ਹੈ volleyball ਦੀ। ਪਹਿਲਾਂ ਇੱਥੇ ਪੋਲ ਲੱਗੇ ਹੋਏ ਸੀ ਆਪਣੇ, ਥੋੜ੍ਹੀ ਗਰਾਊਂਡ ਇੱਕ ਪਾਸੇ ਥੋੜ੍ਹੀ ਨੀਵੀਂ ਸੀਗੀ, ਹੁਣ ਸਾਰੇ ਪਾਸੇ ਇੱਕੋ ਜਿਹੀ ਕਰ ਲਈ ਹੈ। ਹੁਣ ਪੋਲ ਫਿਰ ਇੱਕੋ ਜਿਹੀ ਕਰਕੇ ਐਨ ਸੈਂਟਰ 'ਚ ਦੁਬਾਰਾ ਕੱਢਾਂਗੇ। ਬਾਕੀ ਹੁਣ ਦੇਖੋ ਜੀ।
ਕੱਚੀ ਕੁੱਕੜੀ ਵਰਗਾ ਰੂਪ ਨਾ ਤੇਰੇ ਜੱਟ ਨਾ ਮਿਲਦੀ ਲੂਪ। ਕੱਚੀ ਕੁੱਕੜੀ ਵਰਗਾ ਰੂਪ ਨਾ ਤੇਰੇ ਜੱਟ ਨਾ ਮਿਲਦੀ ਲੂਪ। ਛੱਡ ਗਈ ਟੌਪ ਪਾਉਣੀ ਏ ਸੂਟ ਸੌਂਕਣੇ ਪਾਉਂਦਾ ਸੋਬਰ ਨੀ। ਤੂੰ ਝੱਟ ਲੈਨੀ ਆ ਸੁਪਨੇ ਦੇ ਨੀਂਦ ਆਉਂਦਾ ਚੋਬਰ ਨੀ। ਤੂੰ ਝੱਟ ਲੈਨੀ ਆ ਸੁਪਨੇ ਦੇ ਨੀਂਦ ਆਉਂਦਾ ਚੋਬਰ ਨੀ।
ਆਹ ਦੇਖੋ ਜੀ, ਉੱਧਰਲਾ ਪਾਸਾ ਉੱਚਾ ਹੈ, ਉੱਧਰਲੇ ਪਾਸੇ ਤੇ ਇੱਧਰਲੇ ਪਾਸੇ ਨੂੰ ਮਿੱਟੀ ਆ ਰਹੀ ਹੈ। ਦੇਖੋ ਜੀ, ਇਹ ਜੀ ਅੱਜ ਵਾਲਾ ਬਲੌਗ ਤੇ ਕੱਲ੍ਹ ਵਾਲਾ ਬਲੌਗ ਇਕੱਠੇ ਹੀ ਪਾਵਾਂਗੇ ਆਪਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਵਿੱਚ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਹ ਦੇਖੋ ਜੀ ਗਰਾਉਂਡ ਹੁਣ, ਗਰਾਉਂਡ ਆਪਾਂ ਤੁਸੀਂ ਦੇਖਿਆ ਹੋਣਾ ਮਿੱਟੀ ਲੈ ਕੇ ਆਏ, ਮਿੱਟੀ ਲਿਆ ਕੇ ਹੁਣ ਆਪਾਂ ਗਰਾਉਂਡ ਤਿਆਰ ਕਰਤੀ, ਨੈੱਟ ਵੀ ਲਾ ਤਾ, ਪੋਲ ਇੱਧਰ ਕੱਢ ਤੇ, ਆਲੇ ਦੁਆਲੇ ਵੀ ਜਾਲੀ ਲੱਗ ਗਈ ਹੈ। ਦੇਖੋ ਹੁਣ ਐਨ ਪੱਧਰਾ ਹੋ ਗਿਆ, ਕਰੋ ਚੈੱਕ।
ब्लॉगर साहब, हेलो हेलो फ्रेंड्स, स्वागत है आपका हमारे चैनल पर। एंड चैनल को लाइक एंड सब्सक्राइब करें। और मेरे भाई, हम volleyball खेलने लगे हैं और आज कोई भी नहीं आया।
ਲੇਟ ਆਉਗੇ। ਆ ਲੱਗ ਗਈ ਤਾਰ।
ਚਲੋ, ਮੈਨੂੰ ਵੇਖਣ ਕਹਿੰਦਾ ਹਰਾਮ ਦਾ ਤੇਰਾ ਬਾਲ ਬਣਾਇਆ ਉਹਨੇ। ਚੱਕ ਚੱਕ।